ਇਹਨੂੰ ਕਾ- ਸਾਰੀ ਦਿਹਾੜੀ ਕਾੜ ਕੇ, ਜਾਣੀ ਅੱਠ ਨੌਂ ਘੰਟੇ ਦਾ ਪ੍ਰੋਸੀਜਰ ਆ ਇਹ ਕਾੜਨ ਦਾ।
ਅੱਛਾ।
ਫਿਰ ਸ਼ਾਮ ਨੂੰ ਠੰਡ ਕੋਸਾ ਜਿਹਾ ਕਰਕੇ ਉਹਨੂੰ ਜਾਗ ਲਾਵਾਂਗੇ ਤੇ ਆਟੋਮੈਟਿਕ ਉਹ ਲਾਲ ਅ, ਲੱਸੀ ਦਾ ਰੰਗ ਬਣ ਜੂਗਾ। ਤਾਂ ਜੀ ਦੁੱਧ ਵੀ ਕ- ਕਈ ਕਿਸਮ ਦਾ ਹੁੰਦਾ ਉਹਨਾਂ ਦਾ, ਉਹ ਤੋਂ ਕਰੀਮ ਲਾਹੀ ਹੁੰਦੀ ਆ, ਜਿਹੜੇ ਆਮ ਪਿੰਡਾਂ ਦੇ ਵਿੱਚ ਵੇਚਦੇ ਫਿਰਦੇ ਆ ਘੜਿਆਂ ਦੇ ਵਿੱਚ ਪਾ ਕੇ, ਬੋਲ ਤਾਂ ਉਹ ਵੀ ਚਾਟੀ ਦੀ ਲੱਸੀ ਆ, ਪਰ ਉਹ ਚੀਜ਼ ਨਹੀਂ ਹੈ।
ਹਾਂ। ਅੱਛਾ।
ਉਹ ਤੋਂ ਸਪਰੇਟਾ ਦੁੱਧ ਨੂੰ ਜਾਗ ਲਾ ਕੇ ਬਣਾਉਂਦੇ ਆ, ਉਹਦੇ 'ਚ ਇੰਨੇ ਕੋਈ ਤੱਤ ਨਹੀਂ ਹੁੰਦੇ।
ਅੱਛਾ।
ਹਾਂਜੀ, ਜਿਹੜਾ ਪਿਓਰ ਲੈ ਕੇ ਬਣਾਉਣਾ ਉਹ ਗੱਲ ਹੋਰ।
ਕਿੰਨੇ ਕੁ ਫੈਟ ਵਾਲਾ ਯੂਜ਼ ਕਰਦੇ ਹੋ ਤੇ ਕੀ ਰੇਟ ਹੁੰਦਾ ਉਹਦਾ?
ਦਸ ਪਰਸੈਂਟ ਵਾਲਾ ਤਾਂ ਕਰ ਰਹੇ ਆ ਯੂਜ਼ ਅਸੀਂ।
ਉਹ ਵੀ ਮੱਝ ਦਾ ਪਿਓਰ?
ਪਚੱਤਰ ਰੁਪਏ, ਹਾਂਜੀ, ਪਚੱਤਰ ਰੁਪਏ ਲੀਟਰ ਸਾਨੂੰ ਮਿਲਦਾ ਵਾ ਤਾਜ਼ਾ।
ਅੱਛਾ।
ਹਾਂ, ਦਸ ਫੈਟ ਪੂਰੀ ਹੋਊਗੀ। ਜਿਹੜੇ ਸਾਡੇ ਪੱਕੇ ਗਾਹਕ ਆ ਉਹ ਤਾਂ ਡੇਲੀ ਆਉਂਦੇ ਹੀ ਆਉਂਦੇ ਆ।
ਅੱਛਾ।
ਚਾਹੇ ਉਹ ਪੈਕਟ ਲੈ ਕੇ ਜਾਣ ਜਾਂ ਪੀ ਕੇ ਜਾਣ।
ਅੱਛਾ।
ਗੱਡੀਆਂ ਵਾਲੇ, ਕਾਰਾਂ ਵਾਲੇ ਜਿਹੜੇ ਫਿਰੋਜ਼ਪੁਰ ਸਾਈਡ ਦੇ ਆ, ਉਹ ਸਾਰੇ।
ਤੁਹਾਡੇ ਕੋਲ ਫਿਰੋਜ਼ਪੁਰ ਤੋਂ ਵੀ ਆਉਂਦੇ ਬੰਦੇ?
ਤੇ ਹਾਂਜੀ, ਫਿਰੋਜ਼ਪੁਰ।
ਅੱਛਾ।
ਹਾਂ, ਮੋਗਾ, ਜਗਰਾਉਂ, ਜਿਹੜੇ ਇੱਧਰ ਨੂੰ ਇੱਧਰੋਂ ਫਿਰ ਜੋ ਲੁਧਿਆਣਾ ਸਾਈਡ ਦੇ ਆ, ਸਾਰੇ ਉਹ ਵੀ ਆਉਂਦੇ ਆ। ਪੂਰੀ ਠੰਡ ਦੇ ਵਿੱਚ ਵੀ ਜਨਵਰੀ ਦਸੰਬਰ ਤੱਕ ਵੀ, ਅੱਜ ਤੱਕ ਵੀ ਚੱਲਦੀ ਹੈ ਲੱਸੀ ਸਾਡੀ। ਸਿਆਲਾਂ ਦੇ ਵਿੱਚ ਲਗਾਤਾਰ ਹੀ ਚੱਲੀ ਜਾਂਦੀ ਹੈ। ਹੁਣ ਗਰਮੀ ਆ ਗਈ, ਗਰਮੀ ਦੇ ਸੀਜ਼ਨ 'ਚ ਇਹ ਸਾਨੂੰ ਪ੍ਰੋਡਕਸ਼ਨ ਵਧਾਉਣੀ ਪਊਗੀ ਇਹਦੀ।
ਅੱਛਾ।